ਚਲੋ।
ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਜਰਸੀ ਆ, ਦੋ ਐਚ ਐਫ ਨੇ, ਟੌਪ ਬਰੀਡ ਨੇ। ਆਓ ਬਾਈ ਨਾਲ ਕਰ ਲੈਣੇ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਿਹਾ ਦੁੰਨੇ ਕੇ ਵੱਡਾ ਘੋਲੀਆ।
ਹੂੰ ਹੂੰ ਨੇੜੇ ਪਿੰਡ। ਹੂੰ
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ ਜੀ।
ਠੀਕ ਹੈ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ। ਬਾਈ ਪਹਿਲੇ ਨੰਬਰ ਵਾਲੀ ਵੱਛੀ ਆ, ਕਿੰਨੀ ਉਮਰ ਹੈ?
ਇਹ ਬਾਈ ਦੰਦੋਂ ਖੀਰੀ ਆ, ਗਿਆਰਾਂ ਮੰਥ ਦੀ ਵੱਛੀ ਆ, ਵਿਦ ਰਿਕਾਰਡ ਆ।
ਓਕੇ, ਠੀਕ ਆ। ਹੂੰ ਠੀਕ ਆ।
ਦੋਨੇ ਵੱਛੀਆਂ ਇੱਕੋ ਫਾਰਮ 'ਚ ਹੀ ਪਰਚੇਜ਼ ਕਰੀਆਂ ਆਪਾਂ।
ਫੇਸ ਆ ਜਿਹੜਾ ਬੜਾ ਪਿਆਰਾ, ਨੇੜੇ ਤੋਂ ਚੈੱਕ ਕਰ ਲਓ। ਪ੍ਰਿੰਟ ਪ੍ਰਿੰਟ ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪੁਣਾ ਵੱਛੀ ਦੇ ਵਿੱਚ ਬਹੁਤ ਆ।
ਪੀਡੀਐਫ ਦੇ ਮੈਸੀ ਬੋਲਦੀ ਆ ਬਾਈ, ਵਿਦ ਰਿਕਾਰਡ ਆ, ਆਪਣੇ ਕੋਲ ਵੀਡੀਓ ਵੀ ਹੈਗੀ ਫਾਰਮ ਦੀ।
ਹੂੰ ਠੀਕ ਆ।
ਹਾਂਜੀ
ਜਿਹੜੇ ਹਿਸਾਬ ਨਾਲ ਬਾਈ ਨੇ ਉਮਰ ਦੱਸੀ, ਇਹਦੀ ਹਾਈਟ ਬਹੁਤ ਚੰਗੀ ਆ, ਸਮੀ ਪਲੀ ਆ, ਟੀਕਾ ਤਕਰੀਬਨ ਲੈਣ ਦੇ ਬਿਲਕੁਲ ਕਾਬਲ ਹੀ ਹੈ।
ਹਾਂਜੀ, ਕਾਬਲੀ ਆ ਜੀ, ਖੀਰੀ ਬੱਚੀ ਪੂਰੀ ਤਿਆਰ ਆ।
ਹੂੰ ਪ੍ਰਿੰਟ ਪ੍ਰਿੰਟ ਫੇਸ ਫੂਸ ਲੈ ਪੂਰਾ ਚੰਗਾ ਬਈ।
ਮਦਰ ਮਿਲਕ ਡਾਕਟਰ ਇਹਨਾਂ ਪੈਂਤੀ ਪਲੱਸ ਆ।
ਠੀਕ ਆ,
ਮਦਰਾਂ ਦੀ ਵੀਡੀਓ ਵੀ ਹੈਗੀ ਆ, ਉਹ ਫਾਰਮ ਦੀ ਵੀਡੀਓ ਵੀ ਹੈਗੀ ਆ।
ਓਕੇ।
ਰਿਕਾਰਡ ਚਾਹੇ ਆਪਾਂ ਜਿਹੜਾ ਦੱਸਾਂਗੇ, ਡੀਐਨਏ ਅਗਲਾ ਕਰਾ ਕੇ ਲੈ ਜੀ। ਹਾਂ,
ਹੂੰ ਠੀਕ ਆ ਬਈ। ਫੁੱਲ ਦਾ ਫੁੱਲ ਬਾਈ ਕੋਲੇ ਰਿਕਾਰਡ ਆ ਬਈ ਸਾਰਾ, ਤੇ ਫੇਸ ਆ ਜਿਹੜਾ, ਪ੍ਰਿੰਟ ਆ ਜਿਹੜਾ, ਕੱਦ ਆ ਬਈ ਤੇ ਵਜੂਦ ਤੇ ਮੰਨ ਕੇ ਚੱਲੋ ਸਮੀ ਪਲੀ ਬਹੁਤ ਹੈਗੀ ਬਾਈ। ਤੇ ਝੋਲੀ ਦੇਖੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ, ਗੁਲਾਬੀ ਥਣ ਆ ਬਾਈ।
ਚਾਰ ਚਾਰ ਹੀ ਥਾਣਾ ਡਾਕਟਰ, ਨਿਖੜਵੇਂ, ਕੋਈ ਵੀ ਵਾਧੂ ਸ਼ਾਖ ਨਹੀਂ ਗੀ।
ਸਹੀ ਗੱਲ ਆ। ਹੂੰ ਮੁੱਲ ਕੀ ਰਹੂ ਇਹਦਾ?
ਮੁੱਲ ਡਾਕਟਰ ਫੋਨ ਤੇ ਹੀ ਕਰਾਂਗੇ ਆਪਾਂ ਇਹਨਾਂ ਦੇ।
ਜਾਇਜ਼ ਹੋਊਗਾ?
ਹਾਂ, ਮੁੱਲ ਜਾਇਜ਼ ਹੀ ਹੋਣਗੇ।
ਬਹੁਤ ਠੀਕ ਆ ਬਾਈ। ਅੱਗੇ ਦੋ ਨੰਬਰ, ਕਿੰਨੀ ਉਮਰ ਹੈ ਜੀ?
ਇਹ ਵੀ ਗਿਆਰਾਂ ਮਹੀਨੇ ਡਾਕਟਰ, ਖੀਰੀ ਵੱਛੀ ਆ।
ਗਿਆਰਾਂ ਮਹੀਨੇ। ਹੂੰ
ਹਾਈਟ ਲੈਂਥ ਦੇਖ ਲਓ ਵੀ ਮੇਰੇ ਬਰਾਬਰ ਹੀ ਆਉਂਦੀ ਆ, ਕੱਚੀ ਖੀਰੀ ਆ ਬਿਲਕੁਲ।
ਸਹੀ ਗੱਲ ਆ ਬਾਈ।
ਆਪਾਂ ਦੰਦ ਚੈੱਕ ਵੀ ਕਰਾ ਦਿੰਨੇ ਆ।
ਹੂੰ ਫੇਸ ਬੜਾ ਪਿਆਰਾ, ਬਾਕੀ ਦੰਦ ਆ ਜਿਹੜੇ ਬਾਈ ਕਹਿੰਦਾ ਚੈੱਕ ਕਰਵਾ ਦਿੰਦੇ ਆ। ਕੱਦ ਬੈੱਡ ਜੇ ਸਮੀ ਪਲੀ ਬਾਈ, ਲੈ ਦੰਦ ਦੇਖੋ, ਬਹੁਤ ਓਕੇ ਆ ਬਾਈ, ਜਮਾ ਖੀਰੀ ਆ ਬਾਈ, ਫੇਸ ਫੂਸ ਬਹੁਤ ਚੰਗਾ ਸਨੋਮੈਨ ਦੀ।
ਇਹ ਸਨੋਮੈਨ ਦੀ ਵੱਛੀ ਆ ਡਾਕਟਰ ਇਹ। ਹਾਂਜੀ,
ਠੀਕ ਆ। ਪ੍ਰਿੰਟ ਪ੍ਰਿੰਟ ਕਮਾਲ ਆ, ਉੱਤੋਂ ਪੱਧਰ ਪੁੱਧਰ ਆ, ਝੋਲੀ ਝਾਲੀ ਬਹੁਤ ਚੰਗੀ ਆ। ਮਾਂ ਦਾ ਦੁੱਧ ਪੈਂਤੀ ਪਲੱਸ, ਪੈਂਤੀ ਪਲੱਸ ਦੁੱਧ ਆ ਦੀ ਮਾਂ ਦਾ ਬਾਈ।
ਪੈਂਤੀ ਪਲੱਸ ਆ ਡਾਕਟਰ, ਇੱਕੋ ਹੀ ਫਾਰਮ ਦੀਆਂ। ਮਦਰ ਦੀ ਵੀਡੀਓ ਵੀ ਹੈਗੀ ਆਪਣੇ ਕੋਲ।
ਤੇ ਲੈ ਰਾਜੀ ਰੂਜੀ ਫੁੱਲ ਆ, ਮਾਰਦੀ ਆ ਸਾਲਾਂ ਬਈ, ਅੰਦਰੋਂ ਵੀ ਤੰਦਰੁਸਤ ਆ। ਫੇਸ ਆ ਜਿਹੜਾ ਬੋਦੀ ਬਾਦੀ ਬਹੁਤ ਚੰਗੀ ਆ।
ਬੱਚੀ ਦੀ ਸਟ੍ਰੇਟਨੈਸ, ਲੈਗ ਸਕੋਰ ਬਹੁਤ ਹੀ ਜ਼ਿਆਦਾ ਚੰਗਾ।
ਹੂੰ ਠੀਕ ਆ। ਤੇ ਮੁੱਲ ਇਹਦਾ ਬਈ ਫਿਰ ਫੋਨ ਤੇ ਜਾਇਜ਼ ਹੀ ਹੋਊਗਾ?
ਇਹਦਾ ਮੁੱਲ ਵੀ ਫੋਨ ਤੇ ਹੀ ਕਰਾਂਗੇ। ਹਾਂ, ਮੁੱਲ ਜਾਇਜ਼ ਹੀ ਹੋਣਗੇ, ਬਰੀਡ ਦੇ ਹਿਸਾਬ ਨਾਲ ਮੁੱਲ ਆਪਣੇ ਜਾਇਜ਼ ਹੀ ਹੋਣਗੇ।
ਠੀਕ ਆ ਬਾਈ।
ਹਾਂਜੀ,
ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆਗੇ ਹਨਾ, ਤੇ ਲੈਣ ਦੇਣ ਵਾਲੇ ਰੇਟ ਹੀ ਬਾਈ ਰੱਖਦਾ ਹੁੰਦਾ ਗਾ। ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਕੱਦ ਵੱਡ, ਯਾਦ ਬਰੀਡ ਫੁੱਲ ਚੰਗੀ ਆ, ਟੀਕੇ ਦੇ ਤਕਰੀਬਨ ਕਾਬਲ ਆ ਹਨਾ ਬਾਈ।
ਥਣ ਗੁਲਾਬ ਚਾਰੇ ਨਿਖੜਵੇਂ ਥਣ ਆ ਡਾਕਟਰ ਦੇ।
ਹੂੰ ਥਣ ਦਿਖਾ ਦਿੰਦੇ ਆ, ਉਹ ਟੀਕੇ ਦੇ ਕਾਬਲ ਆ ਹਨਾ ਬਿਲਕੁਲ।
ਹਾਂ ਹਾਂ, ਟੀਕੇ ਦੇ ਕਾਬਲਾ, ਖੀਰੀਆਂ ਬੱਚੀਆਂ ਦੇ ਟੀਕੇ ਲੱਗਣੇ।
ਝੋਲੀ ਦੇਖੋ, ਝੋਲੀ ਬਹੁਤ ਚੰਗੀ ਆ, ਸਹੀ ਗੱਲ ਆ।
ਅੱਗੇ ਵੀਰੇ ਤਿੰਨ ਨੰਬਰ ਜਰਸੀ, ਕਿੰਨੀ ਉਮਰ ਹੈ ਜੀ?
ਇਹ ਨੌਂ ਕੁ ਮਹੀਨੇ ਦੀ ਡਾਕਟਰ ਬੱਚੀ।
ਕਿਹੜੇ ਟੀਕੇ ਦੀ ਆ?
ਇਹ ਟਾਈਸਨ ਦੀ ਆ।
ਠੀਕ ਆ। ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹਦਾ ਹੈਗਾ ਡਾਕਟਰ ਪੱਚੀ ਕੁ ਲੀਟਰ ਤੱਕ ਦਾ ਮਗਰ ਮਿਲਕ ਆ।
ਠੀਕ ਆ। ਤੋਰਾ ਤਾਰਾ ਚੰਗਾ, ਚੰਗੀ ਆ ਬੱਚੀ, ਸਮੀ ਪਲੀ ਹੈ ਵੀ।
ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ ਬੱਚੀ।
ਤੇ ਪੰਜਾਬ ਵਾਲੀ ਹੈ ਇਹ?
ਇਹ ਪੰਜਾਬ ਵਾਲੀ ਜਰਸੀ ਆ ਡਾਕਟਰ।
ਫੇਸ ਬੜਾ ਪਿਆਰਾ ਹਨਾ, ਟੋਆ ਟਾ ਬਹੁਤ ਚੰਗਾ ਪੈਂਦਾ, ਬੋਦੀ ਬਾਦੀ ਬਹੁਤ ਚੰਗੀ ਆ ਬਾਈ, ਸਹੀ ਗੱਲ ਆ।
ਹਾਂ, ਬੋਦੀ ਦਾ ਟੋਆ ਪੈਂਦਾ, ਨਿੱਕਾ ਖਾਨਾ ਜਮਾ।
ਬਾਕੀ ਤੋਰੇ ਤਾਰੇ ਦੀ ਸਾਫ, ਝੋਲੀ ਵੀ ਬਹੁਤ ਚੰਗੀ ਆ ਨਾ। ਹੂੰ
ਚਾਰੇ ਨਿਖੜਵੇਂ ਥਣ।
ਸਹੀ ਗੱਲ ਆ। ਝੋਲੀ ਦੇਖੋ, ਝੋਲੀ ਵੀ ਚੰਗੀ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਹੈਗਾ। ਨਗ ਭਰਾ ਕੋਲੇ ਤਿੰਨ ਸੀ।
ਇਹਦਾ ਰੇਟ ਡਾਕਟਰ ਪੰਦਰਾਂ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂ, ਕਰ ਦਿਆਂਗੇ ਮੌਕੇ।
ਰੇਟ ਪੰਦਰਾਂ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂਗਾ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।